ਤੁਸੀਂ ਦੇਖ ਰਹੇ ਹੋ ਜੀ ਕੀਰਤਪੁਰ ਸਾਹਿਬ ਕੁਰਾਲੀ ਫੋਰ ਲਾਈਨ ਮਾਰਗ। ਇਹ ਫੋਰ ਲਾਈਨ ਮਾਰਗ ਆ ਜੀ। ਆਹ ਦੇਖੋ, ਇੱਥੇ ਕਰੀਬ 3 ਸਾਲ ਤੋਂ ਇਹ ਜੋ ਫੋਰ ਲਾਈਨ ਮਾਰਗ ਦੇ ਉੱਤੇ ਨਾਲਾ ਬਣਾਇਆ, ਪਾਣੀ ਨਿਕਾਸੀ ਲਈ ਖੁੱਲ੍ਹਾ ਪਿਆ ਏ ਤੇ ਇੱਥੇ ਕਈ ਵਾਰੀ ਗਊਆਂ ਤੇ ਹੋਰ ਸਾਨ੍ਹ ਵਗੈਰਾ ਗਿਰ ਚੁੱਕੇ ਹਨ ਤੇ ਖੁੱਲ੍ਹਾ ਨਾਲਾ ਜੀ ਬਹੁਤ ਡੂੰਘਾ ਤੇ ਇੱਥੇ ਬੜਾ ਜਾਨੀ ਨੁਕਸਾਨ ਹੋ ਸਕਦਾ ਹੈ ਆਉਣ ਵਾਲੇ ਸਮੇਂ ਵਿੱਚ ਹੋਰ, ਤੇ ਧੁੰਦਾਂ ਪੈਣੀਆਂ ਏ ਤੇ ਵਾਹਨ ਲੰਘ ਰਹੇ ਆ ਧੁੰਦ ਵਿੱਚ। ਖੁੱਲ੍ਹੇ ਦੇਖੋ ਨਾਲਾ ਚੱਲ ਰਿਹਾ ਏ ਫੋਰ ਲਾਈਨ ਮਾਰਗ 'ਤੇ। ਇਹ ਕੁਰਾਲੀ ਕੀਰਤਪੁਰ ਸਾਹਿਬ ਫੋਰ ਲਾਈਨ ਮਾਰਗ ਜਦੋਂ ਬਣਾਇਆ ਸੀ, ਉਸ ਟਾਈਮ ਨਾਲ ਪਾਣੀ ਨਿਕਾਸੀ ਲਈ ਨਾਲਾ ਬਣਾਇਆ ਸੀ ਇੱਕ ਵੱਡਾ, ਤੇ ਹੁਣ ਖੁੱਲ੍ਹਾ ਪਿਆ ਇਸ ਟਾਈਮ। ਤੇ ਆਹ ਦੇਖੋ ਸਾਨ੍ਹ ਫਿਰ ਰਿਹਾ, ਇਹ ਸਾਨ੍ਹ ਜੋ ਅਚਾਨਕ ਇੱਧਰ ਆ ਜਾਂਦੇ ਆ ਚੁਗਦੇ ਹੋਏ ਨਾਲੇ ਨੂਲੇ ਵਿੱਚ। ਡੂੰਘਾ ਨਾਲਾ ਦੇਖੋ ਕਿੱਦਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿਆ ਹਾਲਤ ਆ ਜੋ ਇੱਥੇ ਦੇਖੋ ਕਿੰਨਾ ਬੁਰਾ ਹਾਲ ਹੈ, ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੇਖੋ ਲੋਕ ਲੰਘ ਰਹੇ ਆ ਤੇ ਇਹ ਤੁਹਾਨੂੰ ਅਜੇ ਥੋੜ੍ਹਾ ਜਿਹਾ ਹਿੱਸਾ ਦਿਖਾ ਰਹੇ ਅਸੀਂ, ਇਹ ਜ਼ਿਆਦਾ ਫਿਰ ਦੂਜਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਵੱਲ ਵੀ ਇਹੀ ਹਾਲ ਹੈ, ਉੱਧਰ ਲੋਕ ਆਉਂਦੇ ਜਾਂਦੇ ਆ। ਇੱਥੇ ਦੇ ਜੋ ਸਮਾਜ ਸੇਵੀ ਆ ਜਗਨੰਦਨ ਸਿੰਘ ਰੀਹਲ, ਉਹਨਾਂ ਵੱਲੋਂ DC ਨਾਲ ਵੀ ਗੱਲਬਾਤ ਕੀਤੀ ਗਈ ਸੀ ਇਸ ਸੰਬੰਧੀ। ਫੋਰ ਲਾਈਨ ਮਾਰਗ ਦੇ ਜੋ ਅਧਿਕਾਰੀ ਆ ਨੈਸ਼ਨਲ ਹਾਈਵੇ ਦੇ, ਉਹਨਾਂ ਨਾਲ ਵੀ ਗੱਲ ਕੀਤੀ ਸੀ, ਪਰ ਇਹਦੇ ਕੋਈ ਲੱਗਦਾ ਸਿਰੇ ਨਹੀਂ ਚੜ੍ਹੀ ਗੱਲ ਕੋਈ। ਤੇ ਖੁੱਲ੍ਹਾ ਨਾਲਾ ਪਿਆ, ਦੇਖੋ ਲੋਕ ਲੰਘ ਰਹੇ ਆ, ਕਿੱਦਾਂ ਖੁੱਲ੍ਹਾ। ਤੇ ਸਾਹਮਣੇ ਲਿਖਿਆ ਪਿਆ ਜੀ ਰੋਪੜ ਜਲੰਧਰ ਕੀਰਤਪੁਰ ਸਾਹਿਬ ਕੁਰਾਲੀ ਮਾਰਗ। ਇੱਥੇ ਦੇ ਲੋਕ ਆਉਂਦੇ ਜਾਂਦੇ ਆ ਜੀ। ਦੇਖੋ ਕਿੰਨਾ ਮਾੜਾ ਹਾਲ ਆ, ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਜੀ।